ਦਸਵੇਂ ਪਾਤਸ਼ਾਹ ਜੀ ਨੇ ਸੌ ਸਾਖੀ ਵਿੱਚ ਇਹ ਬਚਨ ਲਿਖੇ ਹਨ। ਮਦਰਾ ਦਹਿਤਾ ਸਪਤ ਕੁਲ, ਭੰਗ ਦਹੇ ਤਨ ਏਕ, ਜਗਤ ਜੂਠ ਸਤ ਕੁਲ ਦਹੈ, ਨਿੰਦਾ ਦਹੈ ਅਨੇਕ। ਸ਼ਰਾਬ ਪੀਣ ਵਾਲੇ ਦੀਆਂ ਸੱਤ ਕੁਲਾਂ ਨਾਸ ਹੁੰਦੀਆਂ, ਭਾਵ ਨਰਕਾਂ ਨੂੰ ਜਾਂਦੀਆਂ। ਭੰਗ ਪੀਣ ਵਾਲੇ ਦਾ ਸਰੀਰ ਨਿਕਾਰਾ ਹੋ ਜਾਂਦਾ, ਨਾਸ਼ ਹੋ ਜਾਂਦਾ। ਤੰਬਾਕੂ ਪੀਣ ਵਾਲੇ ਦੀਆਂ ਸੌ ਕੁਲਾਂ ਨਰਕਾਂ 'ਚ ਪੈਂਦੀਆਂ ਤੇ ਨਿੰਦਿਆ ਕਰਨ ਵਾਲੇ ਦੀਆਂ ਅਣਗਿਣਤ ਕੁਲਾਂ ਨਰਕਾਂ 'ਚ ਜਾ ਪੈਂਦੀਆਂ। ਸੋ ਇਸ ਵਾਸਤੇ ਨਿੰਦਾ ਭੁੱਲ ਕੇ ਵੀ ਨਹੀਂ ਕਰਨੀ ਚਾਹੀਦੀ। ਨਿੰਦਾ ਹੈ ਕੀ ਚੀਜ਼? ਹੋਣ ਤਾਂ ਕਿਸੇ ਵਿੱਚ ਗੁਣ, ਪਰੰਤੂ ਆਪਣਾ ਪ੍ਰਤਾਪ ਵਧਾਉਣ ਵਾਸਤੇ ਉਹਦੇ ਨਾਲ ਈਰਖਾ ਕਰਕੇ ਉਹਨਾਂ ਨੂੰ ਦੋਸ਼ਣ ਦੋਸ਼ ਰੂਪ ਵਿੱਚ ਕਥਨ ਕਰਨਾ, ਇਹ ਨਿੰਦਿਆ। ਸੋ ਇਹੋ ਜਿਹੇ ਅਣਗਿਣਤ ਹਨ ਜੋ ਸਿਰ ਕਰੇ ਭਾਰ, ਉਹ ਆਪਣੇ ਸਿਰ ਭਾਰ ਹੋ ਕਰਕੇ ਭਾਵ ਪੂਰਾ ਟਿੱਲ ਲਾ ਕੇ ਨਿੰਦਿਆ ਕਰਦੇ ਰਹਿੰਦੇ ਆ, ਹਰ ਵਕਤ ਨਿੰਦਿਆ ਹੀ ਨਿੰਦਿਆ ਕਰੀ ਜਾਂਦੇ ਆ। ਸੋ ਜਹਾਂਗੀਰ ਦੇ ਪਾਸ ਚੰਦੂ ਪਾਪੀ ਨਿੰਦਿਆ ਕਰਦਾ ਰਿਹਾ ਧੰਨ ਗੁਰੂ ਅਰਜਨ ਦੇਵ ਮਹਾਰਾਜ ਦੀ। ਪਿਰਥੀ ਪਿਰਥੀ ਚੰਦ ਸਤਿਗੁਰੂ ਜੀ ਦੀ ਨਿੰਦਿਆ ਕਰਦਾ ਰਿਹਾ। ਸੋ ਨਿੰਦਕ ਜਿਹੜਾ ਹੈ ਨਾ, ਆਪ ਤਾਂ ਅਣਹੋਂਦਾ ਭਾਰ ਚੁੱਕਦਾ ਹੀ ਆ ਤੇ ਉਹਨੂੰ ਅਗਨੀ ਦੇ ਵਿੱਚ ਸਾੜਿਆ ਜਾਂਦਾ, ਨਰਕਾਂ ਦੀ ਅੱਗ 'ਚ, ਅਤੇ ਉਹਦੇ ਜਿਹੜਾ ਨਾਲ ਹੁੰਦਾ ਨਾ ਸਾਥੀ ਜਿਹੜੇ ਹੁੰਦੇ, ਉਹਨਾਂ ਨੂੰ ਵੀ ਨਾਲ ਹੀ ਉਹੀ ਸਜ਼ਾ ਮਿਲਦੀ ਆ। ਇਸ ਕਰਕੇ ਨਿੰਦਿਆ ਕਰਨੀ ਜਾਂ ਨਿੰਦਕ ਦੇ ਨਾਲ ਜਾਣਾ, ਇਹ ਦੋਨੋਂ ਹੀ ਗੁਰੂ ਕੇ ਪਿਆਰਿਓ ਦੋਨੋਂ ਹੀ ਪਾਪ ਹਨ। ਜੇ ਕੋ ਉਸ ਦਾ ਸੰਗੀ ਹੋਵੈ ਨਾਲੇ ਲਏ ਸਦਾਵੈ। ਸੁਲੀ ਤੇ ਸਲੱਬੀ, ਪਿਰਥੀਆ ਤੇ ਸੁਲਹੀ, ਇਹ ਸਾਰੇ ਇਸੇ ਤਰ੍ਹਾਂ ਨਿੰਦਿਆ ਕਰਕੇ ਗਏ ਸਾਰੇ। ਸੋ ਅਣਗਿਣਤ ਹੀ ਨਿੰਦਕਾਂ ਨੂੰ ਨਰਕ ਵਿੱਚ ਸਿਰ ਪਰਨੇ ਪਾਪ ਪੁੱਠੇ ਲਟਕਾਇਆ ਜਾਂਦਾ ਸਜ਼ਾਵਾਂ ਦੇਣ ਵਾਸਤੇ, ਅਥਵਾ ਮਾਤਾ ਦੇ ਉਦਰ ਰੂਪੀ ਗਰਭ ਰੂਪੀ ਨਰਕ ਦੇ ਵਿੱਚ ਪੁੱਠਾ ਲਟਕਾਇਆ ਜਾਂਦਾ। ਮੁਖ ਤਲੇ ਪੈਰ ਉਪਰੇ ਵਸੰਦੋ ਕੋਹਥੜਾ ਥਾਏ। ਇਸ ਪ੍ਰਕਾਰ ਉਹਨਾਂ ਦੀ ਨਿੰਦਕਾਂ ਦੀ ਹਾਲਤ ਹੁੰਦੀ ਹੈ। ਨਿੰਦਕ ਮਾਰੇ ਤਤਕਾਲ, ਖਿਣ ਟਿਕਣ ਨਾ ਦਿੱਤੇ, ਪ੍ਰਭ ਦਾਸ ਕਾ ਦੁੱਖ ਨਾ ਖਵ ਸਕੇ, ਫੜ ਜੋਨੀ ਜੁੱਤੇ। ਮੱਥੇ ਵਾਲ ਪਿਛਾੜਿਆਂ ਜਬ ਮਾਰਗ ਮੁੱਤੇ, ਦੁੱਖ ਲੱਗੇ ਬਿਲ ਲਾੜਿਆਂ ਨਰਕ ਘੋਰ ਸੁੱਤੇ।